ਤੁਹਾਨੂੰ ਯਾਦ ਹੋਏਗਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਠੀਕ ਪਹਿਲਾਂ ਸੁਲਤਾਨਪੁਰ ਲੋਧੀ, ਜਿਹੜੀ ਕਿ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਉਸ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਇੱਕ ਵਿਵਾਦ ਪੈਦਾ ਹੁੰਦਾ। ਵਿਵਾਦ ਇੰਨਾ ਵੱਡਾ ਹੋ ਜਾਂਦਾ ਕਿ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਸਿੱਖ ਬੁੱਧੀਜੀਵੀ ਕਹਿੰਦੇ ਨੇ ਕਿ 84 ਤੋਂ ਬਾਅਦ ਇਹ ਪਹਿਲਾ ਅਜਿਹਾ ਮਾਮਲਾ ਜਦੋਂ ਗੁਰੂ ਘਰ ਦੇ ਉੱਤੇ ਇੱਦਾਂ ਅਟੈਕ ਕਿਸੇ ਪੁਲਿਸ ਨੇ ਕੀਤਾ ਹੋਵੇ, ਵਰਦੀਆਂ ਬੂਟਾਂ ਸਣੇ ਗੁਰੂ ਘਰ ਦੇ ਵਿੱਚੋਂ ਵੜ ਗਏ ਹੋਣ ਔਰ ਇੰਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੋਵੇ, ਜਦਕਿ ਦੂਜੇ ਪਾਸੇ ਪੁਲਿਸ ਇਹ ਕਹਿ ਰਹੀ ਹੈ ਕਿ ਪਹਿਲਾ ਹਮਲਾ ਅੰਦਰੋਂ ਹੋਇਆ, ਨਿਹੰਗ ਸਿੰਘਾਂ ਵੱਲੋਂ ਹਮਲਾ ਹੋਇਆ, ਅਸੀਂ ਜਵਾਬੀ ਕਾਰਵਾਈ ਕੀਤੀ ਹੈ। ਅਕਾਲ ਤਖਤ ਸਾਹਿਬ ਨੇ ਕਿਹਾ ਕਿ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ, ਇਸ ਕਰਕੇ ਇੱਕ ਪੜਤਾਲੀਆ ਕਮੇਟੀ ਬਣਾਈ ਜਾਵੇ। ਉਸ ਪੜਤਾਲੀਆ ਕਮੇਟੀ ਨੇ ਇਸ ਪੂਰੇ ਮਾਮਲੇ ਦਾ ਇੱਕ ਇੱਕ ਨਿਚੋੜ ਕੱਢ ਕੇ ਲਿਆਂਦਾ, ਇੱਕ ਇੱਕ ਪੱਖ ਪਰਖਿਆ, ਜਾਂਚਿਆ, ਦੇਖਿਆ ਔਰ ਸਾਰੀ ਪੜਤਾਲੀਆ ਰਿਪੋਰਟ ਹੈ ਜਿਹੜੀ ਉਹ ਤਿਆਰ ਕੀਤੀ। ਕਿਹੜੇ ਕਿਹੜੇ ਆਸਪੈਕਟ ਤੁਸੀਂ ਲਏ ਨੇ, ਕਿਉਂਕਿ ਇਹ ਮਸਲਾ ਬੜਾ ਗੰਭੀਰ ਮਸਲਾ ਸੀਗਾ, ਕਿਹੜੇ ਕਿਹੜੇ ਉਹ ਪਹਿਲੂ ਸੀ ਜਿਹੜੇ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਕੀਤੇ?
ਅਸੀਂ ਉੱਥੇ ਜਾ ਕੇ ਜਿੰਨੇ ਸੰਬੰਧਿਤ ਸਨ ਧਿਰਾਂ, ਚਾਹੇ ਉਹਦੇ ਵਿੱਚ ਬਾਬਾ ਮਾਨ ਸਿੰਘ ਦਾ ਪੱਖ ਸੀਗਾ, ਚਾਹੇ ਬਾਬਾ ਬਲਬੀਰ ਸਿੰਘ ਜੀ ਦਾ ਪੱਖ ਸੀਗਾ, ਚਾਹੇ ਜਿਹੜੇ ਪ੍ਰਤੱਖਦਰਸ਼ੀ ਸਨ, ਜਿਹੜੇ ਮੌਕੇ 'ਤੇ ਹਾਜ਼ਰ ਸਨ, ਉਹਨਾਂ ਨਾਲ ਅਸੀਂ ਜਾ ਕੇ ਸਾਰੇ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਅਤੇ ਉਸ ਤੋਂ ਬਾਅਦ ਜਿਹੜੀ ਸਾਰੀ ਰਿਪੋਰਟ ਹੈਗੀ ਆ ਉਹ ਅਸੀਂ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਹੈਗੀ ਉਹ ਪੇਸ਼ ਕੀਤੀ।
ਹੂੰ ਹੂੰ ਜੀ ਹੂੰ ਤੁਸੀਂ ਇਹ ਦਾਅਵਾ ਕਰ ਰਹੇ ਹੋ, ਇਸ ਪੜਤਾਲੀਆ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਹਮਲਾ ਇੱਕ ਪਾਸੜ ਸੀ, ਜਦਕਿ ਪੁਲਿਸ ਦਾਅਵਾ ਕਰਦੀ ਹੈ ਕਿ ਇਹ ਹਮਲਾ ਪਹਿਲਾਂ ਅੰਦਰੋਂ ਹੋਇਆ।
ਅਸੀਂ ਇਹ ਵੀ ਪੁੱਛਿਆ ਸੀਗਾ ਕਿ ਜੇ ਅੰਦਰੋਂ ਕੋਈ ਗੋਲੀ ਚੱਲੀ ਹੈਗੀ ਜਾਂ ਪੁਲਿਸ ਨੇ ਜਦੋਂ ਅੰਦਰ ਜਾ ਕੇ ਤਲਾਸ਼ੀ ਲਈ ਹੈਗੀ ਆ ਵੀ ਤੁਹਾਨੂੰ ਕਿਹੜੇ ਕਿਹੜੇ ਹਥਿਆਰ ਮਿਲੇ ਆ, ਤੁਸੀਂ ਦੱਸ ਸਕਦੇ ਆ ਵੀ ਤੁਹਾਡੇ ਕੋਲ ਕਿੰਨੇ ਖੋਲ ਹੈਗੇ ਆ।
ਹੂੰ ਹੂੰ ਹੂੰ
ਅਤੇ ਇਹੋ ਜਿਹੀ ਕੋਈ ਗੱਲ ਜਿਹੜੀ ਹੈਗੀ ਆ ਸਾਨੂੰ ਸਪਸ਼ਟ ਰੂਪ ਵਿੱਚ ਸਾਨੂੰ ਕਿਸੇ ਨੇ ਨਹੀਂ ਦੱਸੀ।
ਕੀ ਕੋਈ ਕੰਪਲੇਂਟ ਬਾਬਾ ਬਲਬੀਰ ਸਿੰਘ ਹੋਰਾਂ ਵੱਲੋਂ ਕੀਤੀ ਗਈ ਸੀ ਜਾਂ ਬਾਬਾ ਮਾਨ ਸਿੰਘ ਹੋਰਾਂ ਵੱਲੋਂ ਕੀਤੀ ਗਈ ਸੀ?
ਨਹੀਂ, ਕਿਸੇ ਵੱਲੋਂ ਕੋਈ ਕੰਪਲੇਂਟ ਨਹੀਂ ਕੀਤੀ ਗਈ ਸੀਗੀ।
ਤੜਕਸਾਰ ਕਾਰਵਾਈ ਕਰਨ ਦਾ ਮਕਸਦ ਜਾਂ ਫੈਸਲਾ ਕਿਵੇਂ ਲਿਆ, ਕਿਉਂ ਲਿਆ, ਇਸ ਬਾਰੇ ਕੋਈ ਜਾਂਚ ਦੇ ਵਿੱਚ ਤੁਹਾਡੇ ਸਾਹਮਣੇ ਆਇਆ?
ਨਹੀਂ, ਇਹਦੇ ਬਾਰੇ ਤਾਂ ਦੇਖੋ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਾਂ ਸਮੇਂ ਦੀ ਸਰਕਾਰ ਹੈ ਉਹ ਹੀ ਦੱਸ ਸਕਦੇ ਆ।
ਜੀ। ਤੁਸੀਂ ਸਿੱਧਾ ਸਿੱਧਾ CM Bhagwant Mann ਨੂੰ ਇਹਦੇ ਲਈ ਦੋਸ਼ੀ ਕਰਾਰ ਦਿੱਤਾ, ਨਾ ਉੱਥੇ ਮੌਜੂਦ ਸੀ, ਨਾ ਉਹ ਕਹਿੰਦੇ ਨੇ ਕਿ ਸਾਡਾ ਕੋਈ ਲੈਣਾ ਦੇਣਾ, SDM, deputy commissioner ਜਾਂ ਫਿਰ SSP ਜਵਾਬਦੇਹ ਹੈ। ਤੁਸੀਂ ਸਿੱਧਾ ਸਿੱਧਾ CM ਨੂੰ ਕਸੂਰਵਾਰ ਕਿਉਂ ਠਹਿਰਾ ਰਹੇ ਹੋ?
ਜਿਹੜਾ ਡਿਪਾਰਟਮੈਂਟ ਹੈ ਗ੍ਰਹਿ ਮੰਤਰਾਲਾ, ਉਹ ਭਗਵੰਤ ਸਿੰਘ ਮਾਨ ਕੋਲੇ ਆ।
ਹੂੰ ਜੀ।
ਔਰ ਮੈਂ ਸਮਝਦਾ ਕਿ ਜਦੋਂ DC ਵੀ ਇਸ ਗੱਲ ਤੋਂ ਨਕਾਰੀ ਹੈ ਔਰ SSP ਜਾਂ ਹੋਰ ਸੰਬੰਧਿਤ ਅਧਿਕਾਰੀ ਵੀ ਜਿਹੜੇ ਅਨਕਾਰੀ ਆ, ਤੇ ਫਿਰ ਹੁਕਮ ਤਾਂ ਕਿਸੇ ਨਾ ਕਿਸੇ ਦਾ ਹੋਏਗਾ ਨਾ।
ਹੂੰ ਹੂੰ
ਚਾਹੇ ਉਹਨਾਂ ਨੇ ਸਿੱਟ ਵੀ ਬਣਾਈ, ਪਰ ਉਹ ਜਿਹੜੇ SSP ਦੀ ਅਗਵਾਈ ਵਿੱਚ ਇੱਥੇ ਗੋਲੀ ਚੱਲੀ, ਉਸੇ SSP ਨੂੰ ਉਹ ਸਿੱਟ ਦਾ ਮੁੱਖ ਬਣਾ ਦਿੱਤਾ ਗਿਆ। ਇਸ ਕਰਕੇ ਸਾਨੂੰ ਲੱਗਦਾ ਨਹੀਂ ਕਿ ਇਨਸਾਫ ਵਾਲੀ ਕੋਈ ਗੱਲ ਹੋਵੇ।
ਹਾਂ
ਤੇ
ਤੁਸੀਂ ਸਿੱਟ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਸੀ?
ਸਿੱਟ ਤਾਂ ਉਹੀ ਨੇ ਜੀ, ਉਹ SSP ਸਾਹਿਬ ਹੀ ਨੇ।
ਹੂੰ
ਤੇ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਜੀ ਅਸੀਂ ਕਾਰਵਾਈ ਸਾਡੀ ਚੱਲ ਰਹੀ ਆ ਤੇ ਜਦੋਂ ਇਹਦਾ ਕੋਈ ਦੋਸ਼ੀ ਸਾਹਮਣੇ ਆਊਗਾ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਹੂੰ ਜਿੰਨਾ ਕਿ ਮੈਨੂੰ ਪਤਾ ਹੈ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਤੁਸੀਂ ਕਿਸੇ ਨੂੰ ਤਲਬ ਕਰਨਾ ਹੈ ਤਾਂ ਨਾ ਤਾਂ ਕਿਸੇ ਗੈਰ ਸਿੱਖ ਨੂੰ ਕਰ ਸਕਦੇ ਹੋ, ਨਾ ਪਤਿਤ ਸਿੱਖ ਨੂੰ ਕਰ ਸਕਦੇ ਹੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 1 ਤਰੀਕ ਨੂੰ ਜਿਹੜਾ ਹੈਗਾ ਠੀਕ 12 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਹੈਗਾ ਜਨਰਲ ਇਜਲਾਸ ਸੱਦਿਆ ਤੇ ਉਹਦੇ ਵਿੱਚ ਸਾਰੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਰਾਏ ਲਈ ਜਾਊਗੀ ਤੇ ਅਗਲੀ ਜਿਹੜੀ ਰਣਨੀਤੀ ਹੈ ਉਹ ਉਹਦੇ ਵਿੱਚ ਉਹਦਾ ਐਲਾਨ ਕੀਤਾ ਜਾਏਗਾ।
ਹੂੰ ਹੂੰ ਜੀ। ਸਵਾਗਤ ਹੈ PTC news ਦੇ ਵਿਸਥਾਰ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਹਾਨੂੰ ਯਾਦ ਹੋਏਗਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਠੀਕ ਪਹਿਲਾਂ ਸੁਲਤਾਨਪੁਰ ਲੋਧੀ, ਜਿਹੜੀ ਕਿ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਉਸ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਇੱਕ ਵਿਵਾਦ ਪੈਦਾ ਹੁੰਦਾ। ਵਿਵਾਦ ਇੰਨਾ ਵੱਡਾ ਹੋ ਜਾਂਦਾ ਕਿ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਦਰਅਸਲ ਇਹ ਮੁੱਦਾ ਇਹ ਸੀਗਾ ਕਿ ਜੋ ਜਾਣਕਾਰੀ ਮਿਲੀ ਹੈ, ਜੋ ਜਾਣਕਾਰੀ ਦੇ ਵਿੱਚ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਗੁਰਦੁਆਰਾ ਸਾਹਿਬ ਤੇ ਇੱਕ ਧਿਰ ਨੇ ਕਬਜ਼ਾ ਕੀਤਾ ਹੋਇਆ ਸੀਗਾ ਤੇ ਦੂਜੀ ਧਿਰ ਜਿਹੜੀ ਹੈ ਉਹ ਬਾਹਰ ਸੀ। ਹੁਣ ਪੁਲਿਸ ਨੇ ਉਹ ਕਬਜ਼ਾ ਛਡਾਉਣ ਦੇ ਲਈ ਗੁਰਦੁਆਰਾ ਸਾਹਿਬ ਦੇ, ਜੋ ਪੜਤਾਲੀਆ ਰਿਪੋਰਟ ਕਹਿੰਦੀ ਹੈ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਜਾ ਕੇ ਗੋਲੀਆਂ ਚਲਾਈਆਂ, ਜ਼ਬਰਦਸਤੀ ਕੀਤੀ, ਬਿਨਾਂ ਕਿਸੇ ਸ਼ਿਕਾਇਤ ਦੇ ਇਹ ਕਾਰਵਾਈ ਕੀਤੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਸਾਹਮਣੇ ਆਈਆਂ, ਜਿਸ ਤੋਂ ਬਾਅਦ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ ਸੀ, ਉਹ ਖੰਡਿਤ ਹੋਏ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਦਾ ਬੜਾ ਹੀ ਗੰਭੀਰ ਨੋਟਿਸ ਲਿਆ ਗਿਆ। ਅਕਾਲ ਤਖਤ ਸਾਹਿਬ ਨੇ ਕਿਹਾ ਕਿ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ, ਇਸ ਕਰਕੇ ਇੱਕ ਪੜਤਾਲੀਆ ਕਮੇਟੀ ਬਣਾਈ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਏ ਕਿ ਤੁਸੀਂ ਪੜਤਾਲੀਆ ਕਮੇਟੀ ਬਣਾਓ ਇਸ ਪੂਰੇ ਮੁੱਦੇ ਤੇ। ਉਹਨਾਂ ਨੇ ਇੱਕ 6 ਮੈਂਬਰੀ ਪੜਤਾਲੀਆ ਕਮੇਟੀ ਬਿਠਾਈ। ਉਸ ਪੜਤਾਲੀਆ ਕਮੇਟੀ ਨੇ ਇਸ ਪੂਰੇ ਮਾਮਲੇ ਦਾ ਇੱਕ ਇੱਕ ਨਿਚੋੜ ਕੱਢ ਕੇ ਲਿਆਂਦਾ, ਇੱਕ ਇੱਕ ਪੱਖ ਪਰਖਿਆ, ਜਾਂਚਿਆ, ਦੇਖਿਆ ਔਰ ਸਾਰੀ ਪੜਤਾਲੀਆ ਰਿਪੋਰਟ ਹੈ ਜਿਹੜੀ ਉਹ ਤਿਆਰ ਕੀਤੀ। ਆਪਣੀ ਸਾਰੀ ਪੜਤਾਲੀਆ ਰਿਪੋਰਟ ਤਿਆਰ ਕਰਨ ਤੋਂ ਬਾਅਦ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਉਹ ਪੜਤਾਲੀਆ ਰਿਪੋਰਟ ਸੌਂਪ ਦਿੱਤੀ ਤੇ ਪ੍ਰਧਾਨ ਸਾਹਿਬ ਨੇ ਉਹ ਪੜਤਾਲੀਆ ਰਿਪੋਰਟ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਕੋਲ ਭੇਜ ਦਿੱਤੀ, ਜਿਸ ਦਾ ਨਿਚੋੜ ਇਹ ਕੱਢਿਆ ਗਿਆ। ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਕਿਹਾ ਕਿ ਇਹ ਸਾਰੀ ਪੜਤਾਲੀਆ ਰਿਪੋਰਟ ਦੇਖਣ ਤੋਂ ਬਾਅਦ, ਸਾਰਾ ਇਨਸੀਡੈਂਟ ਦੇਖਣ ਤੋਂ ਬਾਅਦ, ਇਸ ਸਾਰੇ ਘਟਨਾਕ੍ਰਮ ਦੇ ਲਈ ਇੱਕ ਸ਼ਖਸ ਜ਼ਿੰਮੇਵਾਰ ਹੈ ਤੇ ਉਹਦਾ ਨਾਮ ਹੈ ਪੰਜਾਬ ਦੇ ਮੁੱਖ ਮੰਤਰੀ ਜੋ ਭਗਵੰਤ ਮਾਨ ਨੇ, ਉਹ ਜ਼ਿੰਮੇਵਾਰ ਨੇ ਇਸ ਪੂਰੇ ਘਟਨਾਕ੍ਰਮ ਦੇ ਲਈ। ਸੋ ਇਹ ਸਵਾਲ ਬਹੁਤ ਵੱਡੇ ਸੀਗੇ। ਪੜਤਾਲੀਆ ਰਿਪੋਰਟ ਕੀ ਕਹਿੰਦੀ ਹੈ, ਕਿਹੜੇ ਪੱਖ ਤੋਂ ਜਾਂਚ ਕੀਤੀ ਗਈ, ਕਿਵੇਂ ਜਾਂਚ ਕੀਤੀ ਗਈ, ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਣੀਆਂ ਬੜੀਆਂ ਜ਼ਰੂਰੀ ਨੇ, ਕਿਉਂਕਿ ਬਹੁਤ ਸਾਰੇ ਸਿੱਖ ਬੁੱਧੀਜੀਵੀ ਕਹਿੰਦੇ ਨੇ ਕਿ 84 ਤੋਂ ਬਾਅਦ ਇਹ ਪਹਿਲਾ ਅਜਿਹਾ ਮਾਮਲਾ ਜਦੋਂ ਗੁਰੂ ਘਰ ਦੇ ਉੱਤੇ ਇੱਦਾਂ ਅਟੈਕ ਕਿਸੇ ਪੁਲਿਸ ਨੇ ਕੀਤਾ ਹੋਵੇ, ਵਰਦੀਆਂ ਬੂਟਾਂ ਸਣੇ ਗੁਰੂ ਘਰ ਦੇ ਵਿੱਚੋਂ ਵੜ ਗਏ ਹੋਣ ਔਰ ਇੰਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੋਵੇ, ਜਦਕਿ ਦੂਜੇ ਪਾਸੇ ਪੁਲਿਸ ਇਹ ਕਹਿ ਰਹੀ ਹੈ ਕਿ ਪਹਿਲਾ ਹਮਲਾ ਅੰਦਰੋਂ ਹੋਇਆ, ਨਿਹੰਗ ਸਿੰਘਾਂ ਵੱਲੋਂ ਹਮਲਾ ਹੋਇਆ, ਅਸੀਂ ਜਵਾਬੀ ਕਾਰਵਾਈ ਕੀਤੀ ਹੈ। ਇੱਕ ਇੱਕ ਕਰਕੇ ਤੁਹਾਨੂੰ ਸਾਰਾ ਮਸਲਾ ਸਮਝਾਵਾਂਗੇ। ਸਭ ਤੋਂ ਪਹਿਲਾਂ <clears throat> ਸਵਾਗਤ ਕਰਦੇ ਹਾਂ ਗੁਰਬਖਸ਼ ਸਿੰਘ ਖਾਲਸਾ ਹੋਰਾਂ ਦਾ, ਵਾਈਸ ਪ੍ਰੈਜ਼ੀਡੈਂਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਇਹਨਾਂ ਦੀ ਪ੍ਰਧਾਨਗੀ ਹੇਠ ਹੀ ਇਹ ਸਾਰੀ ਕਮੇਟੀ ਬਣੀ ਸੀ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ PTC news.
Waheguru ji ਕਾ Khalsa, Waheguru ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਗੇ ਵਧਣ ਤੋਂ ਪਹਿਲਾਂ ਪੂਰਾ ਮਾਮਲਾ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਰੀਕਾਲ ਕਰ ਰਹੇ ਹਾਂ ਇਹ ਪੂਰਾ ਮਸਲਾ ਹੈ ਕੀ ਹੈ ਔਰ ਕਿਉਂ ਮਜਬੂਰੀ ਦੇ ਵਿੱਚ ਪੜਤਾਲੀਆ ਰਿਪੋਰਟ ਕਮੇਟੀ ਹੈ ਜਿਹੜੀ ਬਣਾਉਣੀ ਪਈ।
ਪੂਰਾ ਮਾਮਲਾ ਕੀ ਸੀ? ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿੱਚ ਫਾਇਰਿੰਗ ਹੁੰਦੀ ਹੈ। ਗੁਰੂ ਘਰ ਦੇ ਵਿੱਚ ਕਬਜ਼ੇ ਦਾ ਇਹ ਪੂਰਾ ਵਿਵਾਦ ਸੀ, ਜਿਸ ਦੇ ਵਿੱਚ ਸਵੇਰ ਸਮੇਂ ਪੁਲਿਸ ਨੇ ਗੁਰੂ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਇਹ ਜੋ ਦਾਅਵਾ ਕੀਤਾ ਜਾ ਰਿਹਾ, ਗੁਰੂ ਘਰ ਦੇ ਵਿੱਚ ਵੜ ਕੇ ਗੋਲੀਆਂ ਚਲਾਈਆਂ ਗਈਆਂ। ਗੋਲੀਬਾਰੀ ਦੇ ਵਿੱਚ ਹੋਮਗਾਰਡ ਜਸਪਾਲ ਸਿੰਘ ਦੀ ਮੌਤ ਹੋ ਗਈ ਤੇ ਕਈ ਨਿਹੰਗ ਸਿੰਘ ਵੀ ਜ਼ਖਮੀ ਹੋਏ। ਬਾਬਾ ਬੁੱਢਾ ਦਲ 96 ਕਰੋੜੀ ਜਥੇਬੰਦੀ ਦੇ ਬਾਬਾ ਬਲਬੀਰ ਸਿੰਘ ਤੇ ਜਥੇਦਾਰ ਬਾਬਾ ਮਾਨ ਸਿੰਘ ਦੇ ਧੜੇ ਵਿਚਾਲੇ ਗੁਰੂ ਘਰ ਦੇ ਕਬਜ਼ੇ ਦਾ ਇਹ ਪੂਰਾ ਵਿਵਾਦ ਸੀ। ਬਾਬਾ ਮਾਨ ਸਿੰਘ ਤੇ ਬਾਬਾ ਬਲਬੀਰ ਸਿੰਘ ਧੜੇ ਦੇ ਵਿਚਾਲੇ ਟਕਰਾਅ ਦਾ ਖਦਸ਼ਾ ਸੀ, ਜੋ ਪੁਲਿਸ ਦਾਅਵਾ ਕਰਦੀ ਹੈ। 23 ਨਵੰਬਰ ਦੀ ਸਵੇਰ ਪੁਲਿਸ ਤੇ ਬਾਬਾ ਮਾਨ ਸਿੰਘ ਧੜੇ ਨਾਲ ਸੰਬੰਧਿਤ ਨਿਹੰਗ ਸਿੰਘਾਂ ਵਿਚਾਲੇ ਗੋਲੀਬਾਰੀ ਹੁੰਦੀ ਹੈ। ਪੁਲਿਸ ਵੱਲੋਂ ਗੁਰੂ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ ਦੌਰਾਨ ਇਹ ਗੋਲੀਬਾਰੀ ਹੁੰਦੀ ਹੈ। ਇਹ ਸਾਰੇ ਖਦਸ਼ੇ ਨੇ ਜਿਹੜੇ ਇਹ ਪ੍ਰਗਟਾਏ ਗਏ ਔਰ ਇਸ ਤੋਂ ਬਾਅਦ ਇੱਕ ਪੜਤਾਲੀਆ ਕਮੇਟੀ ਬਿਠਾਈ ਗਈ, ਕਿਉਂਕਿ ਜਦੋਂ ਇਹ ਮੋਟਾ-ਮੋਟਾ ਵਿਵਾਦ ਸਾਹਮਣੇ ਆਇਆ ਤਾਂ ਪਹਿਲੀ ਨਜ਼ਰ ਦੇ ਵਿੱਚ ਇਹ ਲੱਗਦਾ ਸੀਗਾ ਕਿ ਇਹ ਦੋ ਧਿਰਾਂ ਆਮੋ ਸਾਹਮਣੇ ਨੇ, ਇੱਕ ਹੈ ਪੁਲਿਸ ਤੇ ਦੂਜੀ ਧਿਰ ਹੈ ਜਿਹੜੀ ਅੰਦਰ ਬੈਠੀ ਹੈ। ਪਰ ਜਦੋਂ ਪੜਤਾਲੀਆ ਰਿਪੋਰਟ ਆਈ ਸਾਹਮਣੇ, ਜਦੋਂ ਕਮੇਟੀ ਨੇ ਇਸ ਪੂਰੀ ਘਟਨਾਕ੍ਰਮ ਦੀ ਪੜਤਾਲ ਕੀਤੀ ਡੂੰਘਾਈ ਦੇ ਨਾਲ, ਤਾਂ ਤੱਥ ਕੁਝ ਹੋਰ ਹੀ ਸਾਹਮਣੇ ਆਏ। ਉਹ ਪੜਤਾਲੀਆ ਰਿਪੋਰਟ ਕੀ ਕਹਿੰਦੀ ਹੈ, ਉਹ ਵੀ ਤੁਹਾਡੇ ਸਾਹਮਣੇ ਗ੍ਰਾਫਿਕ ਦੇ ਜ਼ਰੀਏ ਦੱਸ ਦਿੰਦੇ ਹਾਂ। ਕੀ ਕਹਿੰਦੀ ਹੈ ਪੜਤਾਲੀਆ ਰਿਪੋਰਟ? 23 ਨਵੰਬਰ ਦੀ ਸਵੇਰ 4 ਤੋਂ 5 ਵਜੇ ਵਿਚਕਾਰ ਵੱਡੇ ਪੱਧਰ ਤੇ ਪੁਲਿਸ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦੀ ਹੈ। ਦਾਖਲ ਹੋਣ ਤੋਂ ਪਹਿਲਾਂ ਨਾ ਤਾਂ ਕੋਈ ਵਾਰਨਿੰਗ ਦਿੱਤੀ ਗਈ, ਨਾ ਹੀ ਸਪੀਕਰ ਰਾਹੀਂ ਸਿੰਘਾਂ ਨੂੰ ਬਾਹਰ ਆਉਣ ਦੀ ਕੋਈ ਚੇਤਾਵਨੀ ਦਿੱਤੀ ਗਈ। ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਗੋਲੀਬਾਰੀ ਇੱਕ ਪਾਸੜ ਆਟੋਮੈਟਿਕ ਹਥਿਆਰਾਂ ਨਾਲ ਕੀਤੀ ਗਈ। ਇਹ ਪੜਤਾਲੀਆ ਰਿਪੋਰਟ ਹੈ ਜੋ ਦਾਅਵੇ ਕਰ ਰਹੇ ਹਾਂ, ਮੈਂ ਨਹੀਂ ਕਹਿ ਰਿਹਾ, ਇਹ ਪੜਤਾਲੀਆ ਰਿਪੋਰਟ ਕਹਿ ਰਹੀ ਹੈ। ਪ੍ਰਤੱਖਦਰਸ਼ੀਆਂ ਦੇ ਮੁਤਾਬਕ ਪੁਲਿਸ ਜ਼ਬਰਦਸਤੀ ਜੋੜਿਆਂ ਸਣੇ ਗੁਰੂ ਘਰ ਦੇ ਵਿੱਚ ਦਾਖਲ ਹੁੰਦੀ ਹੈ। ਸ੍ਰੀ ਅਖੰਡ ਪਾਠ ਸਾਹਿਬ ਨੂੰ ਖੰਡਿਤ ਕੀਤਾ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਬੱਚਿਆਂ ਤੇ ਵੀ ਪਰਚੇ ਦਰਜ ਕੀਤੇ ਗਏ। ਸੰਗਤਾਂ ਤੇ ਨਿਹੰਗ ਸਿੰਘਾਂ ਨੂੰ ਮਾਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਗਿਆ। ਨਿਹੰਗ ਸਿੰਘ ਅਤੇ ਬੱਚਿਆਂ ਤੇ ਵੀ ਤਸ਼ੱਦਦ ਢਾਇਆ ਗਿਆ। ਸੀਨੀਅਰ ਅਧਿਕਾਰੀਆਂ ਨੇ ਘਟਨਾ ਸੰਬੰਧੀ ਪੁੱਛੇ ਗਏ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਕਿਹੜੇ ਉਹ ਸਵਾਲ ਸੀ, ਕਿਵੇਂ ਦੇ ਸਵਾਲ ਪੁੱਛੇ ਗਏ, ਕਿਸ ਕਿਸ ਤੋਂ ਪੁੱਛੇ ਗਏ, ਉਹ ਅੱਗੇ ਜਾ ਕੇ ਆਪਾਂ ਡਿਬੇਟ ਦੇ ਵਿੱਚ ਲੈ ਕੇ ਆਵਾਂਗੇ। ਗੁਰਬਖਸ਼ ਸਿੰਘ ਖਾਲਸਾ ਸਾਹਿਬ ਸਾਡੇ ਨਾਲ ਮੌਜੂਦ ਨੇ। ਗੁਰਬਖਸ਼ ਸਿੰਘ ਜੀ, ਇਸ ਪੂਰੀ ਪੜਤਾਲ ਦੇ ਵਿੱਚ ਪਹਿਲਾਂ ਤਾਂ ਮੈਨੂੰ ਦੱਸੋ ਕਿ ਕਿਹੜੇ-ਕਿਹੜੇ ਆਸਪੈਕਟ ਤੁਸੀਂ ਲਏ ਨੇ, ਕਿਉਂਕਿ ਇਹ ਮਸਲਾ ਬੜਾ ਗੰਭੀਰ ਮਸਲਾ ਸੀਗਾ। ਕਿਹੜੇ-ਕਿਹੜੇ ਉਹ ਪਹਿਲੂ ਸੀ ਜਿਹੜੇ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਕੀਤੇ?
ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਨੇ ਕਮੇਟੀ ਬਣਾਈ ਤੇ ਸਾਡੀ ਪੂਰੀ ਟੀਮ ਨੇ ਉਸ ਜਗ੍ਹਾ ਦਾ ਜਾ ਕੇ ਵਿਜ਼ਿਟ ਕੀਤਾ।
ਜੀ। ਹਾਂ ਹਾਂ ਹੂੰ ਹੂੰ
ਅਸੀਂ ਉੱਥੇ ਜਾ ਕੇ ਜਿੰਨੇ ਸੰਬੰਧਿਤ ਸਨ ਧਿਰਾਂ, ਚਾਹੇ ਉਹਦੇ ਵਿੱਚ ਬਾਬਾ ਮਾਨ ਸਿੰਘ ਦਾ ਪੱਖ ਸੀਗਾ, ਚਾਹੇ ਬਾਬਾ ਬਲਬੀਰ ਸਿੰਘ ਜੀ ਦਾ ਪੱਖ ਸੀਗਾ, ਚਾਹੇ ਜਿਹੜੇ ਪ੍ਰਤੱਖਦਰਸ਼ੀ ਸਨ, ਜਿਹੜੇ ਮੌਕੇ 'ਤੇ ਹਾਜ਼ਰ ਸਨ ਉਹ ਸਨ, ਚਾਹੇ ਜਿਹੜੇ ਉੱਥੇ ਮੀਡੀਆ ਨਾਲ ਸੰਬੰਧਿਤ ਜਿਹੜੇ ਸਾਡੇ ਵੀਰ ਸਨ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਕੰਨ ਦਾ ਪਰਦਾ ਪਾਟ ਗਿਆ, ਉਹਦੀਆਂ ਉਂਗਲਾਂ ਟੁੱਟ ਗਈਆਂ, PTC ਨਾਲ ਸੰਬੰਧਿਤ ਸਨ, ਉਹਨਾਂ ਨਾਲ ਅਸੀਂ ਜਾ ਕੇ ਸਾਰੇ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਜਿਹੜੀ ਸਾਰੀ ਰਿਪੋਰਟ ਹੈਗੀ ਆ ਉਹ ਅਸੀਂ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਹੈਗੀ ਉਹ ਪੇਸ਼ ਕੀਤੀ।
ਹੂੰ ਹੂੰ ਜੀ ਹੂੰ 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 ਜੀ ਹੂੰ ਹੂੰ ਇਸ ਪੜਤਾਲੀਆ ਰਿਪੋਰਟ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਹੋਏ ਨੇ। ਗੁਰਬਖਸ਼ ਸਿੰਘ ਜੀ, ਤੁਸੀਂ ਇਹ ਦਾਅਵਾ ਕਰ ਰਹੇ ਹੋ, ਇਸ ਪੜਤਾਲੀਆ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਹਮਲਾ ਇੱਕ ਪਾਸੜ ਸੀ, ਜਦਕਿ ਪੁਲਿਸ ਦਾਅਵਾ ਕਰਦੀ ਹੈ ਕਿ ਇਹ ਹਮਲਾ ਪਹਿਲਾਂ ਅੰਦਰੋਂ ਹੋਇਆ, ਪਹਿਲਾਂ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਜਵਾਬੀ ਫਾਇਰਿੰਗ ਕੀਤੀ ਗਈ। ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੜ ਸੀਗਾ, ਇੱਕ ਪਾਸੜ ਕਿਵੇਂ ਸੀਗੇ? ਤੁਹਾਡੇ ਕੋਲ ਕੀ ਸਬੂਤ ਨੇ ਇਸ ਗੱਲ ਦੇ?
ਦੇਖੋ, ਅਸੀਂ ਪੁਲਿਸ ਨੂੰ ਜਿਹੜੇ ਸਵਾਲ ਜਾਂ ਡੀਸੀ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ 22 ਸਵਾਲ ਭੇਜੇ ਸੀਗੇ ਔਰ ਉਹ ਅਸੀਂ ਈਮੇਲ ਰਾਹੀਂ ਵੀ ਭੇਜੀ ਤੇ ਦਸਤੀ ਵੀ ਭੇਜੇ।
ਜੀ, ਠੀਕ ਹੈ।
ਅਸੀਂ ਇਹ ਸਾਰੇ ਸਵਾਲ ਉਹਨਾਂ ਨੂੰ ਕੀਤੇ ਸੀਗੇ, ਲੇਕਿਨ ਉਹਦੇ ਵਿੱਚੋਂ ਉਹਨਾਂ ਨੇ ਕੋਈ ਵੀ ਕਿਸੇ ਗੱਲ ਦਾ ਜਵਾਬ ਦੇਣਾ ਵਾਜਬ ਨਹੀਂ ਸਮਝਿਆ।
ਹੂੰ ਹੂੰ
ਤੇ ਬਾਕੀ ਜਿਹੜੇ ਪ੍ਰਤੱਖਦਰਸ਼ੀ ਸਨ, ਉਹਨਾਂ ਨੇ ਇਸ ਗੱਲ ਲਈ ਸਾਨੂੰ ਦੱਸਿਆ ਕਿ ਕੋਈ ਅੰਦਰੋਂ ਕੋਈ ਭੜਕਾਟ ਵਾਲਾ ਕੋਈ ਮਾਹੌਲ ਨਹੀਂ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਜੀ, ਹੂੰ ਠੀਕ ਹੈ। ਹੂੰ
ਫਿਰ ਵੱਡੀ ਗੱਲ ਸੀਗੀ ਕਿ ਅਸੀਂ ਅਫਸਰ ਸਾਹਿਬਾਨ ਨੇ ਵੀ ਪੁੱਛਿਆ ਕਿ ਕੀ ਦੋਵਾਂ ਧਿਰਾਂ ਵੱਲੋਂ ਕਿਸੇ ਵੱਲੋਂ ਕੋਈ ਪਹਿਲਾਂ ਕੰਪਲੇਂਟ ਆਈ ਸੀ ਤੁਹਾਡੇ ਕੋਲੇ?
ਹੂੰ
ਤੇ ਕੋਈ ਕੰਪਲੇਂਟ ਨਹੀਂ ਆਈ ਹੈਗੀ। ਤੇ ਬਿਨਾਂ ਕੰਪਲੇਂਟ ਤੋਂ, ਤੇ ਦੂਜੀ ਗੱਲ ਆ, ਬਾਬਾ ਬਲਵੀਰ ਸਿੰਘ ਹੁਣਾਂ ਦਾ ਕੋਈ ਵੀ ਨੁਮਾਇੰਦਾ ਨਾਲ ਨਹੀਂ ਸੀਗਾ ਫਿਰ ਪੁਲਿਸ ਨੂੰ ਜਦੋਂ ਹੋਇਆ, ਤੇ ਪੁਲਿਸ ਨੂੰ ਐਡੀ ਕੀ ਮਜਬੂਰੀ ਬਣ ਗਈ?
ਜਦੋਂ ਇਹ ਸਭ ਕੁਝ ਹੋਇਆ।
ਫਿਰ ਦੂਸਰੀ ਗੱਲ ਆ ਗਈ, ਜਦੋਂ ਪੁਲਿਸ ਕਿਤੇ ਜਾਂਦੀ ਹੈਗੀ ਆ, ਉਹ ਕੋਈ ਸਪੀਕਰ ਰਾਹੀਂ ਅਨਾਉਂਸਮੈਂਟ ਕਰਦੀ ਆ, ਉਹਨਾਂ ਨੂੰ ਵਾਰਨਿੰਗ ਦਿੰਦੀ ਹੈਗੀ ਆ, ਪਰ ਇਹੋ ਜਿਹੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜਿੰਨੇ ਸਾਡੇ ਸਾਹਮਣੇ ਜਿਹੜੇ ਗਵਾਹ ਆਏ ਆ।
ਹੂੰ ਜੀ, ਹੂੰ ਹੂੰ
ਤੇ ਇਹ ਆ ਪੁਲਿਸ ਨੇ ਜਾ ਕੇ ਬਿਨਾਂ ਕਿਸੇ ਭੜਕਾਟ ਤੋਂ ਗੋਲੀਬਾਰੀ ਸ਼ੁਰੂ ਕਰ ਦਿੱਤੀ ਔਰ ਆਟੋਮੈਟਿਕ ਹਥਿਆਰਾਂ ਦੇ ਨਾਲ ਜਿਹੜੀ ਹੈਗੀ ਹੈ।
ਹੂੰ ਹੂੰ
ਅਸੀਂ ਇਹ ਵੀ ਪੁੱਛਿਆ ਸੀਗਾ ਕਿ ਜੇ ਅੰਦਰੋਂ ਕੋਈ ਗੋਲੀ ਚੱਲੀ ਹੈਗੀ ਜਾਂ ਪੁਲਿਸ ਨੇ ਜਦੋਂ ਅੰਦਰ ਜਾ ਕੇ ਤਲਾਸ਼ੀ ਲਈ ਹੈਗੀ ਆ, ਫਿਰ ਤੁਹਾਨੂੰ ਕਿਹੜੇ-ਕਿਹੜੇ ਹਥਿਆਰ ਮਿਲੇ ਆ, ਕੋਈ ਜਿਹੜੇ ਤੇਜ਼ਧਾਰ ਹਥਿਆਰ, ਕੋਈ ਬਲੰਟ ਹਥਿਆਰ।
ਹੂੰ ਹੂੰ
ਉਹ ਤੋਂ ਬਾਅਦ ਜੇ ਅੰਦਰੋਂ ਗੋਲੀ ਚੱਲੀ ਹੈਗੀ ਆ ਤੇ ਉਹ ਕਿਹਨਾਂ ਹਥਿਆਰਾਂ ਦੇ ਨਾਲ ਚੱਲੀ ਹੈਗੀ, ਉਹਦੇ ਕੋਈ ਜਿਹੜੇ ਤੁਸੀਂ ਜਿਹੜੇ ਬੋਰ ਦੂਸਰੇ ਹੈਗੇ ਆ, ਉਹਦੇ ਖੋਲ ਹੈਗੇ ਆ, ਤੇ ਉਹ ਮਤਲਬ ਤੁਸੀਂ ਦੱਸ ਸਕਦੇ ਆ ਵੀ ਤੁਹਾਡੇ ਕੋਲ ਕਿੰਨੇ ਖੋਲ ਹੈਗੇ ਆ।
ਹੂੰ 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 ਖੋਲ ਮਿਲੇ ਹੋਣ। ਹਾਂ। ਹੂੰ
ਤੇ ਇਹੋ ਜਿਹੀ ਕੋਈ ਗੱਲ ਜਿਹੜੀ ਹੈਗੀ ਆ ਸਾਨੂੰ ਸਪਸ਼ਟ ਰੂਪ ਵਿੱਚ ਸਾਨੂੰ ਕਿਸੇ ਨੇ ਨਹੀਂ ਦੱਸੀ।
ਹੂੰ ਇੱਕ ਗੱਲ ਹੋਰ ਗੁਰਬਖਸ਼ ਸਿੰਘ ਜੀ, ਤੁਸੀਂ ਡਿਪਟੀ ਕਮਿਸ਼ਨਰ ਦੀ ਵੀ ਗੱਲ ਕੀਤੀ, ਐਸਐਸਪੀ, ਇਹਨਾਂ ਨੇ ਸਹਿਯੋਗ ਨਹੀਂ ਕੀਤਾ ਜਾਂਚ ਦੇ ਵਿੱਚ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਨਹੀਂ ਜੀ। ਡੀਸੀ ਸਾਹਿਬ ਨੇ ਸਾਡੀ ਟੀਮ ਨੂੰ ਗਿਆ ਨੂੰ ਚਾਹ ਪਾਣੀ ਜ਼ਰੂਰ ਪਿਲਾਇਆ, ਪਰ ਇਸ ਬਾਬਤ ਕਿਸੇ ਵੀ ਜਾਣਕਾਰੀ ਦੇਣ ਤੋਂ ਉਹਨਾਂ ਨੇ ਕਿਹਾ ਕਿ ਸੌਰੀ, ਮੈਂ ਇਹਦੇ ਬਾਰੇ ਕੋਈ ਤੁਹਾਡੇ ਨਾਲ ਗੱਲ ਸਾਂਝੀ ਨਹੀਂ ਕਰ ਸਕਦਾ।
ਹੂੰ ਹੂੰ ਐਸਐਸਪੀ ਸਾਹਿਬ ਨੇ ਵੀ ਕੋਈ ਗੱਲ ਨਹੀਂ ਕੀਤੀ ਇਸ ਪੂਰੇ ਮਸਲੇ ਤੇ?
ਐਸਐਸਪੀ ਸਾਹਿਬ ਦੇ ਦਫ਼ਤਰ ਵੀ ਗਏ ਜੀ ਸਾਡੀ ਟੀਮ, ਲੇਕਿਨ ਉਹ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜੀ ਐਸਐਸਪੀ ਸਾਹਿਬ ਸੀਗੇ ਉਹ ਜਾ ਚੁੱਕੇ ਸੀਗੇ, ਤੇ ਉੱਥੇ ਕਿਸੇ ਵੀ ਅਧਿਕਾਰੀ ਨੇ ਇਸ ਬਾਰੇ ਕੋਈ ਵੀ ਮੂੰਹ ਖੋਲ੍ਹਣ ਤੋਂ ਜਿਹੜਾ ਹੈਗਾ ਉਹ ਗੁਰੇਜ਼ ਕੀਤਾ ਤੇ ਕਿਸੇ ਤਰੀਕੇ ਦਾ ਸਾਨੂੰ ਸਹਿਯੋਗ ਨਹੀਂ ਕੀਤਾ।
ਹੂੰ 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 ਤੁਹਾਡੀ ਪੜਤਾਲੀਆ ਜਿਹੜੀ ਕਮੇਟੀ ਸੀ, ਤੁਸੀਂ ਇਹ ਵੀ ਦੱਸਿਆ ਕਿ ਬਾਬਾ ਮਾਨ ਸਿੰਘ ਤੇ ਬਾਬਾ ਬਲਬੀਰ ਸਿੰਘ ਹੋਰਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ। ਉਸ ਗੱਲਬਾਤ ਦੇ ਵਿੱਚ ਕੀ ਸਾਹਮਣੇ ਆਇਆ? ਉਹ ਕੀ ਕੋਈ ਕੰਪਲੇਂਟ ਬਾਬਾ ਬਲਬੀਰ ਸਿੰਘ ਹੋਰਾਂ ਵੱਲੋਂ ਕੀਤੀ ਗਈ ਸੀ ਜਾਂ ਬਾਬਾ ਮਾਨ ਸਿੰਘ ਹੋਰਾਂ ਵੱਲੋਂ ਕੀਤੀ ਗਈ ਸੀ?
ਨਹੀਂ, ਕਿਸੇ ਵੱਲੋਂ ਕੋਈ ਕੰਪਲੇਂਟ ਨਹੀਂ ਕੀਤੀ ਗਈ ਸੀਗੀ।
ਹੂੰ ਦੋਵਾਂ ਧਿਰਾਂ ਦੇ ਵਿੱਚੋਂ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ?
ਨਹੀਂ, ਕਿਸੇ ਦੀ ਕੋਈ ਕੰਪਲੇਂਟ ਨਹੀਂ ਸੀਗੀ ਜੀ।
ਵੱਡਾ ਸਵਾਲ ਇਹ ਹੈ ਕਿ ਜੇ ਸ਼ਿਕਾਇਤ ਹੀ ਨਹੀਂ ਆਈ ਤੇ ਇਹ ਕਾਰਵਾਈ ਕਿਉਂ? ਇੱਕ ਗੱਲ ਹੋਰ ਗੁਰਬਖਸ਼ ਸਿੰਘ ਜੀ, ਇਹ ਤੜਕਸਾਰ ਕਾਰਵਾਈ ਕਰਨ ਦਾ ਮਕਸਦ ਜਾਂ ਫੈਸਲਾ ਕਿਵੇਂ ਲਿਆ, ਕਿਉਂ ਲਿਆ, ਇਸ ਬਾਰੇ ਕੋਈ ਜਾਂਚ ਦੇ ਵਿੱਚ ਤੁਹਾਡੇ ਸਾਹਮਣੇ ਆਇਆ?
ਨਹੀਂ, ਇਹਦੇ ਬਾਰੇ ਤਾਂ ਦੇਖੋ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਾਂ ਸਮੇਂ ਦੀ ਸਰਕਾਰ ਹੈ, ਉਹੀ ਦੱਸ ਸਕਦੇ ਆ ਕਿ ਇਹੋ ਜਿਹੀ ਐਡੀ ਕਿਹੜੀ ਵਿਪਤਾ ਪੈ ਗਈ ਕਿ ਪੁਲਿਸ ਨੂੰ ਸਵੇਰੇ 4 4:30 ਵਜੇ ਜਾ ਕੇ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ਾ ਲੈਣ ਦੀ ਨੀਅਤ ਦੇ ਨਾਲ ਇਹੋ ਜਿਹੀ ਜਿਹੜੀ ਹੈਗੀ ਆ ਘਟਨਾ ਨੂੰ ਅੰਜਾਮ ਦੇਣਾ ਪਿਆ।
ਜੀ। ਹੂੰ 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 ਹੂੰ
ਇਹਦੇ ਬਾਰੇ ਤਾਂ ਉਹੀ ਜ਼ਿਆਦਾ ਬਿਹਤਰ ਦੱਸ ਸਕਦੇ ਹੈਗੇ ਆ।
ਹੂੰ
ਪਰ ਇਹ ਆ ਵੀ ਜੋ ਕੁਝ ਹੋਇਆ ਬੜਾ ਮੰਦਭਾਗਾ ਹੋਇਆ, ਔਰ ਤੁਹਾਡੀ ਗੱਲ ਸਹੀ ਹੈ ਕਿ 1984 ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਗੁਰੂ ਘਰ ਦੇ ਉੱਤੇ ਇੰਨੀ ਵੱਡੀ ਪੱਧਰ ਦੇ ਉੱਤੇ 1000 ਦੇ ਕਰੀਬ ਜਿਹੜੀ ਗੋਲੀ ਹੈਗੀ ਆ ਉਹ ਚੱਲੀ, ਔਰ ਜਿਹਦੇ ਵਿੱਚ ਨਿਹੰਗ ਸਿੰਘਾਂ ਦੇ ਅੰਦਰ ਜੇ ਘੋੜਾ ਸੀ ਉਹ ਮਾਰਿਆ ਗਿਆ ਔਰ ਨਿਹੰਗ ਸਿੰਘ ਵੀ ਜ਼ਖਮੀ ਹੋਏ।
ਹੂੰ ਜੀ ਹੂੰ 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 ਜੀ ਆਪਾਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਇੱਕ ਵਾਰ ਦੁਬਾਰਾ ਦਰਸ਼ਕਾਂ ਨੂੰ ਆਪਣੇ ਤਸਵੀਰਾਂ ਦਿਖਾ ਦਿੰਦੇ ਹਾਂ, ਉਹ ਸਾਰੀਆਂ ਵੀਡੀਓਜ਼ ਦਿਖਾ ਦਿੰਦੇ ਹਾਂ। ਗੋਲੀਆਂ ਦੀ ਤਾੜ-ਤਾੜ ਦੀ ਆਵਾਜ਼ ਜਦੋਂ ਆਈ ਹੈ ਤਾਂ ਉਹ ਯਕੀਨੀ ਤੌਰ ਤੇ ਕੋਈ ਆਟੋਮੈਟਿਕ ਹਥਿਆਰ ਸੀ ਜਿੱਥੋਂ ਇਹ ਸਾਰਾ ਕੁਝ ਹੋਇਆ। ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਤੁਸੀਂ ਸਹਿਜੇ ਅੰਦਾਜ਼ਾ ਲਾਓ ਕਿ ਕਿੰਨੀ ਵੱਡੀ ਵਾਰਦਾਤ ਹੋਈ ਹੈ। ਸੋ ਇਹ ਕੁਝ ਤਸਵੀਰਾਂ ਤੁਹਾਡੇ ਸਾਹਮਣੇ ਰੱਖੀਆਂ ਜਦੋਂ ਇਹ ਇਨਸੀਡੈਂਟ ਹੋਇਆ ਪੂਰਾ। ਗੁਰਬਖਸ਼ ਸਿੰਘ ਜੀ, ਇੱਕ ਪੂਰੇ ਮਸਲੇ ਦੇ ਵਿੱਚ ਜਦ ਤੁਸੀਂ ਨਿਚੋੜ ਕੱਢਿਆ, ਮੈਂ ਨਿਚੋੜ ਵੀ ਪੜਿਆ, ਆਪਾਂ ਦਰਸ਼ਕਾਂ ਦੇ ਸਾਹਮਣੇ ਉਹ ਰੱਖਾਂਗੇ ਵੀ, ਤੁਸੀਂ ਸਿੱਧਾ ਸਿੱਧਾ CM Bhagwant Mann ਨੂੰ ਇਹਦੇ ਲਈ ਦੋਸ਼ੀ ਕਰਾਰ ਦਿੱਤਾ। ਨਾ ਉੱਥੇ ਮੌਜੂਦ ਸੀ, ਨਾ ਉਹ ਕਹਿੰਦੇ ਨੇ ਕਿ ਸਾਡਾ ਕੋਈ ਲੈਣਾ ਦੇਣਾ, SDM, deputy commissioner ਜਾਂ ਫਿਰ SSP ਜਵਾਬਦੇਹ ਹੈ। ਤੁਸੀਂ ਸਿੱਧਾ ਸਿੱਧਾ CM ਨੂੰ ਕਸੂਰਵਾਰ ਕਿਉਂ ਠਹਿਰਾ ਰਹੇ ਹੋ?
ਦੇਖੋ, ਇਹ ਜਿਹੜਾ ਡਿਪਾਰਟਮੈਂਟ ਹੈ ਗ੍ਰਹਿ ਮੰਤਰਾਲਾ, ਉਹ ਭਗਵੰਤ ਸਿੰਘ ਮਾਨ ਕੋਲੇ ਆ, ਔਰ ਮੈਂ ਸਮਝਦਾ ਕਿ ਜਦੋਂ DC ਵੀ ਇਸ ਗੱਲ ਤੋਂ ਨਕਾਰੀ ਹੈ ਔਰ SSP ਜਾਂ ਹੋਰ ਸੰਬੰਧਿਤ ਅਧਿਕਾਰੀ ਵੀ ਜਿਹੜੇ ਅਨਕਾਰੀ ਆ, ਤੇ ਫਿਰ ਹੁਕਮ ਤਾਂ ਕਿਸੇ ਨਾ ਕਿਸੇ ਦਾ ਹੋਏਗਾ ਨਾ।
ਹੂੰ ਜੀ ਹੂੰ ਹੂੰ
ਡਿਊਟੀ ਮੈਜਿਸਟਰੇਟ ਕੋਈ ਨਹੀਂ ਤੈਨਾਤ ਕੀਤਾ ਗਿਆ।
ਹੂੰ ਹੂੰ
ਸਾਡਾ ਸਵਾਲ ਸੀਗਾ ਕਿ ਉਸ ਟਾਈਮ ਡਿਊਟੀ ਮੈਜਿਸਟਰੇਟ ਕੌਣ ਸੀਗਾ?
ਹਾਂ
ਨਾ ਕੋਈ ਸਾਨੂੰ ਇਸੇ ਬਾਰੇ ਜਵਾਬ ਦਿੱਤਾ ਗਿਆ ਕਿ ਡਿਊਟੀ ਮੈਜਿਸਟਰੇਟ ਕੌਣ ਸੀਗਾ।
ਹੂੰ ਹੂੰ ਹੂੰ
ਇੰਨੀ ਵੱਡੀ ਪੱਧਰ ਤੇ ਗੋਲੀ ਚੱਲਦੀ ਆ ਤੇ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਡਿਊਟੀ ਮੈਜਿਸਟਰੇਟ ਜਿਹੜਾ ਉਹ ਨਿਯੁਕਤ ਨਾ ਉੱਥੇ ਹੋਵੇ ਨਾ?
ਹੋਵੇ ਹੀ ਨਾ ਉੱਥੇ। ਹੂੰ ਹੂੰ
ਤੇ ਇਸ ਕਰਕੇ ਜਿਹੜੀਆਂ ਸਾਰੀਆਂ ਗੱਲਾਂ ਨੇ ਨਾ ਉਹ ਸਵਾਲ ਖੜੇ ਕਰਦੀਆਂ ਨੇ, ਔਰ ਇਹਦੇ ਸੁਭਾਵਿਕ ਹੈ ਜੇ ਪਿਛਲੇ ਸਮੇਂ ਦੇ ਵਿੱਚ ਦੀਆਂ ਸਰਕਾਰਾਂ ਦੇ ਵਿੱਚ ਉਸ ਟਾਈਮ ਦੀਆਂ ਚੱਲੀਆਂ ਗੋਲੀਆਂ ਲਈ ਸਮੇਂ ਦਾ ਗ੍ਰਹਿ ਵਿਭਾਗ ਜਿਹਦੇ ਕੋਲ ਸੀ ਉਹ ਜ਼ਿੰਮੇਵਾਰ ਹੋ ਸਕਦਾ, ਤਾਂ ਫਿਰ ਹੁਣ ਕਿਉਂ ਨਹੀਂ ਹੋ ਸਕਦਾ?
ਹੂੰ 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 ਬਿਲਕੁਲ ਠੀਕ। ਅੱਛਾ ਗੁਰਬਖਸ਼ ਸਿੰਘ ਜੀ, ਜਿਹੜੇ ਪ੍ਰਤੱਖਦਰਸ਼ੀਆਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਠੀਕ ਪਹਿਲਾਂ ਅਜਿਹੀ ਕਾਰਵਾਈ ਕਰਨ ਦੀ ਜ਼ਰੂਰਤ ਤੁਹਾਨੂੰ ਲੱਗਦਾ ਕਿ ਸੀ? ਗੁਰਪੁਰਬ ਲੰਘਾਇਆ ਵੀ ਜਾ ਸਕਦਾ ਸੀ ਗੁਰਪੁਰਬ ਤੋਂ ਬਾਅਦ, ਕਿਉਂਕਿ ਜਦੋਂ ਇਹ ਇੰਨਾ ਵੱਡਾ ਇਨਸੀਡੈਂਟ ਹੋ ਗਿਆ, ਜਿਹੜਾ ਸੰਗਤਾਂ ਨੇ ਗੁਰੂ ਘਰ ਜਾਣਾ ਸੀਗਾ ਉਹ ਵੀ ਇੱਕ ਵਾਰ ਡਰ ਗਈਆਂ, ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਬਹੁਤ ਸਾਰੇ ਲੋਕ, ਬਹੁਤ ਸਾਰੀ ਸੰਗਤ ਜਿਹੜੀ ਉਹ ਗੁਰੂ ਘਰ ਨਹੀਂ ਜਾ ਪਾਈ ਕਿ ਉੱਥੇ ਮਾਹੌਲ ਠੀਕ ਨਹੀਂ, ਉੱਥੇ ਗੋਲੀਆਂ ਚੱਲ ਰਹੀਆਂ। ਇਹ ਤੁਹਾਨੂੰ ਲੱਗਦਾ ਨਹੀਂ ਹੈ ਕਿ ਜੇ ਕਾਰਵਾਈ ਕਰਨੀ ਹੀ ਸੀ ਤਾਂ 2-4 ਦਿਨ ਰੁਕਿਆ ਜਾ ਸਕਦਾ ਸੀ?
ਬਿਲਕੁਲ ਇਹੋ ਜਿਹੀ ਕੋਈ ਮਜਬੂਰੀ ਨਹੀਂ ਸੀ।
ਹੂੰ
ਉਹ ਧਰਤੀ ਤੇ ਵੈਸੇ ਵੀ ਜਿਹੜੀ ਸੁਲਤਾਨਪੁਰ ਸਾਹਿਬ ਦੀ ਧਰਤੀ ਆ ਉਹ ਸ਼ਾਂਤੀ ਦਾ ਸੰਦੇਸ਼ ਦਿੰਦੀ ਹੈ। ਗੁਰੂ ਨਾਨਕ ਸਾਹਿਬ ਨੇ ਉੱਥੋਂ ਹੀ ਜਿਹੜੀਆਂ ਉਦਾਸੀਆਂ ਦੀ ਸ਼ੁਰੂਆਤ ਕੀਤੀ ਸੀ ਤੇ ਲੋਕੀ ਉੱਥੋਂ ਜਿਹੜੇ ਹੈਗੇ ਆ ਉਸ ਧਰਤੀ ਤੇ ਜਾ ਕੇ ਨਤਮਸਤਕ ਹੁੰਦੇ, ਤੇ ਸਰਕਾਰ ਨੂੰ ਇਹੋ ਜਿਹੀ ਕਿਹੜੀ ਮਜਬੂਰੀ ਸੀ ਕਿ ਸਰਕਾਰ ਨੂੰ ਸਵੇਰੇ ਦੇ ਸਮੇਂ ਜਾ ਕੇ ਤੇ ਔਰ ਗੁਰਪੁਰਬ ਤੋਂ ਪਹਿਲਾਂ ਜਾ ਕੇ ਇਹੋ ਜਿਹੀ ਕਾਰਵਾਈ ਜਿਹੜੀ ਹੈਗੀ ਉਹਨੂੰ ਅੰਜਾਮ ਦੇਣ ਦੀ ਜ਼ਰੂਰਤ ਪੈ ਗਈ?
ਠੀਕ ਹੈ, ਇਹ ਪੜਤਾਲੀਆ ਰਿਪੋਰਟ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੌਂਪੀ ਔਰ ਜਥੇਦਾਰ ਸਾਹਿਬ ਨੇ ਵੀ ਇਹ ਕਲੀਅਰ ਕੀਤਾ ਕਿ ਇਸ ਸਭ ਦੇ ਲਈ CM ਜ਼ਿੰਮੇਵਾਰ ਹੈ। ਜਿਹੜੇ ਸਵਾਲ ਪੁੱਛੇ ਗਏ ਨੇ ਕਮੇਟੀ ਵੱਲੋਂ, 6 ਮੈਂਬਰੀ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਤੋਂ SSP ਨੂੰ, ਉਹ ਸਵਾਲ ਵੀ ਤੁਹਾਨੂੰ ਇੱਕ ਵਾਰ ਚਲਾ ਕੇ ਦਿਖਾ ਦਿੰਦੇ ਹਾਂ ਕਿ ਕਿਹੜੇ ਉਹ 22-23 ਸਵਾਲ ਸੀਗੇ ਜਿਹੜੇ ਇਹਨਾਂ ਨੇ ਪੁੱਛੇ, ਜਿਨ੍ਹਾਂ ਦਾ ਕੋਈ ਵੀ ਜਵਾਬ ਹੈ ਜਿਹੜਾ ਉਹ ਨਾ ਤਾਂ DC ਸਾਹਿਬ ਦੇ ਸਕੇ, ਨਾ SSP ਸਾਹਿਬ ਦੇ ਸਕੇ। ਵਰਬਲੀ ਵੀ ਪੁੱਛੇ ਗਏ ਔਰ ਵਰਬਲੀ ਜਦੋਂ ਕੋਈ ਜਵਾਬ ਨਹੀਂ ਆਇਆ ਤਾਂ ਇਹਨਾਂ ਨੇ ਮੇਲ ਵੀ ਕੀਤੇ, ਉਹ ਸਵਾਲ ਰਿਟਨ ਦੇ ਵਿੱਚ ਮੇਲ ਕੀਤੇ ਕਿ ਇਹਨਾਂ ਦਾ ਜਵਾਬ ਦੇ ਦਿਓ। 6 ਮੈਂਬਰੀ ਕਮੇਟੀ ਵੱਲੋਂ ਕਿਹੜੇ ਕਿਹੜੇ ਸਵਾਲ ਪੁੱਛੇ ਗਏ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿਸੇ ਧਿਰ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਕੋਈ ਦਰਖਾਸਤ ਦਿੱਤੀ ਸੀ? ਜੇਕਰ ਦਰਖਾਸਤ ਦਿੱਤੀ ਸੀ ਤਾਂ ਦੋਹਾਂ ਧੜਿਆਂ ਦੀ ਸੱਚਾਈ ਜਾਣਨ ਅਤੇ ਪੈਦਾ ਹੋਏ ਮਸਲੇ ਨੂੰ ਜਾਣਨ ਦੇ ਲਈ ਕੋਈ ਪਰਵਾਨਾ ਜਾਰੀ ਕੀਤਾ ਗਿਆ ਸੀ? ਇਸ ਬਾਰੇ ਕੋਈ ਜਵਾਬ ਨਹੀਂ। ਕਿ ਮਿਤੀ 21/11/2023 ਅਤੇ 22/11/2023 ਨੂੰ 2 ਦਿਨ ਤੇ 2 ਰਾਤਾਂ ਉੱਥੇ ਕਿਸੇ ਤਰ੍ਹਾਂ ਦਾ ਵੀ ਨਿਹੰਗਾਂ ਤੇ ਪੁਲਿਸ ਦਰਮਿਆਨ ਕੋਈ ਝੜਪ ਹੋਈ ਸੀ? ਕਿ ਪੁਲਿਸ ਦੀ ਜਾਣਕਾਰੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ? ਕਿ ਮਜਬੂਰੀ ਸੀ ਕਿ ਪੁਲਿਸ ਅੰਮ੍ਰਿਤ ਵੇਲੇ 4:30 ਵਜੇ ਹੀ ਅਮਲ ਦੇ ਵਿੱਚ ਲਿਆਂਦੀ ਗਈ ਕਾਰਵਾਈ ਜਦੋਂ ਸਿੰਘ ਨਿਤਨੇਮ ਕਰ ਰਹੇ ਸੀ? ਕਿ ਲਾਅ ਐਂਡ ਆਰਡਰ ਮੁਤਾਬਕ ਸਥਿਤੀ ਤਣਾਅਪੂਰਨ ਸੀ? ਜੇ ਸਥਿਤੀ ਤਣਾਅਪੂਰਨ ਸੀ ਤਾਂ ਉੱਥੇ ਬਾਈ ਆਰਡਰ ਡਿਊਟੀ ਉੱਤੇ ਕਿਸ ਮੈਜਿਸਟ੍ਰੇਟ ਨੂੰ ਨਿਯੁਕਤ ਕੀਤਾ ਗਿਆ? ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੇ ਕਾਰਵਾਈ ਦੌਰਾਨ ਬਾਈ ਆਰਡਰ ਕਿਹੜੇ-ਕਿਹੜੇ ਅਫਸਰ ਤੇ ਕਿੰਨੇ ਮੁਲਾਜ਼ਮ ਤੈਨਾਤ ਸੀ ਅਤੇ ਕਿੰਨੇ ਜ਼ਿਲ੍ਹਿਆਂ ਤੋਂ ਪੁਲਿਸ ਮੰਗਾਈ ਗਈ? ਕੀ ਗੁਰਦੁਆਰਾ ਸਾਹਿਬ ਉੱਤੇ ਪੁਲਿਸ ਕਾਰਵਾਈ ਕਰਨ ਤੋਂ ਪਹਿਲਾਂ ਅੰਦਰ ਬੈਠੇ ਨਿਹੰਗ ਸਿੰਘਾਂ ਨੂੰ ਸਪੀਕਰ ਵਾਰਨਿੰਗ ਜਾਂ ਚੇਤਾਵਨੀ ਦਿੱਤੀ ਗਈ? ਕੀ ਜ਼ਿਲ੍ਹਾ ਪ੍ਰਸ਼ਾਸਨ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਦੋਵਾਂ ਧੜਿਆਂ ਤੇ ਕੀਤੇ ਜਾ ਰਹੇ ਦਾਅਵੇ ਕਰਕੇ ਕੋਈ 145 ਜਾਂ ਦਫਾ 144 ਦੇ ਹੁਕਮ ਦਿੱਤੇ ਸਨ? ਦੋਹਾਂ ਤਰ੍ਹਾਂ ਦੀ ਆਪਸ ਦੇ ਵਿੱਚ ਪੁਲਿਸ ਵੱਲੋਂ ਸੁਲਾਹ ਕਰਾਉਣ ਦੀ ਕੋਈ ਕੋਸ਼ਿਸ਼ ਕਰਨੀ ਚਾਹੀਦੀ ਸੀ ਕਿ ਨਹੀਂ, ਇਹ ਵੀ ਸਵਾਲ ਹੈ। ਪੁਲਿਸ ਨੇ ਕਾਰਵਾਈ ਦੌਰਾਨ ਗੋਲੀ ਕਿਸ ਦੇ ਹੁਕਮ ਤੇ ਚਲਾਈ? ਕੀ ਅਜਿਹਾ ਹੁਕਮ ਲੋਕਲ ਜਾਂ ਰੇਂਜ ਅਧਿਕਾਰੀ ਅਫਸਰ ਨੇ ਦਿੱਤਾ ਸੀ ਜਾਂ DGP, DC, SDM, ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਨੇ ਦਿੱਤਾ ਸੀ? ਕਿ ਬਾਬਾ ਮਾਨ ਸਿੰਘ ਦੇ ਧੜੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਉਹਨਾਂ ਦੇ ਸਾਥੀਆਂ ਨੇ ਵੀ ਪੁਲਿਸ ਤੇ ਕੋਈ ਗੋਲੀ ਚਲਾਈ ਜਾਂ ਕੋਈ ਹਮਲਾ ਕੀਤਾ? ਕਿ ਪੁਲਿਸ ਪ੍ਰਸ਼ਾਸਨ ਨੂੰ ਸਿੱਖ ਮਰਿਆਦਾ ਅਨੁਸਾਰ ਗਿਆਨ ਨਹੀਂ ਸੀ ਕਿ ਉਹ ਜੁੱਤੀਆਂ ਪਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਜਾ ਸਕਦੇ? ਜੇਕਰ ਹਮਲਾ ਕੀਤਾ ਸੀ ਜਾਂ ਉਹਨਾਂ ਵੱਲੋਂ ਗੋਲੀ ਚਲਾਈ ਗਈ ਸੀ ਤਾਂ ਮੌਕੇ ਤੇ ਪੁਲਿਸ ਨੇ ਕਿਸ ਤੇਜ਼ ਧਾਰ ਹਥਿਆਰ, ਕਿੰਨੇ ਬਲੰਟ ਹਥਿਆਰ ਅਤੇ ਕਿੰਨੇ ਫਾਇਰ ਆਰਮਸ, ਕਿੰਨੇ ਖੋਲ ਬਰਾਮਦ ਕੀਤੇ, ਇਹ ਵੀ ਇੱਕ ਵੱਡਾ ਸਵਾਲ। ਪੁਲਿਸ ਕਾਰਵਾਈ ਦੌਰਾਨ ਪੁਲਿਸ ਵੱਲੋਂ ਕਿੰਨੇ ਰਾਉਂਡ ਫਾਇਰ ਕੀਤੇ ਗਏ ਤੇ ਫਾਇਰ ਕੀਤੇ ਗਏ ਰਾਉਂਡ ਦੇ ਕਿੰਨੇ ਖੋਲ ਜਮ੍ਹਾਂ ਕੀਤੇ ਗਏ? ਗੁਰਦੁਆਰਾ ਅਕਾਲ ਬੁੰਗਾ ਸਾਹਿਬ ਨੂੰ ਕਾਰਵਾਈ ਦੌਰਾਨ ਕਿੰਨੇ ਮੁਕੱਦਮੇ ਦਰਜ ਹੋਏ, ਜਿਸ ਦੇ ਵਿੱਚ ਤਰਤੀਬਵਾਰ ਕਿੰਨੇ ਦੋਸ਼ੀ ਨਾਮਜ਼ਦ ਕੀਤੇ ਗਏ ਤੇ ਕਿਹੜੇ-ਕਿਹੜੇ ਗ੍ਰਿਫਤਾਰ ਕੀਤੇ ਗਏ, ਇਹਨਾਂ ਦੀ ਤਲਾਸ਼ੀ ਦੌਰਾਨ ਕੀ ਕੀ ਬਰਾਮਦ ਹੋਇਆ? ਅਜਿਹੇ ਬਹੁਤ ਸਾਰੇ ਹੋਰ ਵੀ ਸਵਾਲ ਨੇ ਜਿਹੜੇ ਲਗਭਗ 23 ਸਵਾਲ ਪੁੱਛੇ ਗਏ ਔਰ ਉਹਨਾਂ 23 ਸਵਾਲਾਂ ਦਾ ਕੋਈ ਵੀ ਜਵਾਬ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ। ਹੁਣ ਜੇਕਰ ਨਿਚੋੜ ਦੀ ਗੱਲ ਕੀਤੀ ਜਾਵੇ, ਇਹ ਕਮੇਟੀ ਨੇ ਆਪਣੀ ਰਿਪੋਰਟ ਹੈ ਜਿਹੜੀ ਉਹ ਸੌਂਪੀ, ਉਸ ਦੇ ਵਿੱਚ ਉਹਨਾਂ ਨੇ ਜ਼ਿੰਮੇਵਾਰ ਜਿਹੜਾ ਇੱਕ CM ਸਾਹਿਬ ਨੂੰ ਦੱਸਿਆ। ਪਰ ਸਵਾਲ ਇੱਕ ਗੁਰਬਖਸ਼ ਸਿੰਘ ਜੀ ਜ਼ਰੂਰ ਖੜਾ ਹੁੰਦਾ ਹੈ ਵੀ ਇਸ ਪੂਰੇ ਮਸਲੇ ਦੇ ਵਿੱਚ ਇੰਟਰਸਟ ਕੀ ਹੈ ਸਰਕਾਰ ਦਾ, ਪ੍ਰਸ਼ਾਸਨ ਦਾ, ਪੁਲਿਸ ਦਾ, ਉਹਨਾਂ ਦਾ ਕੀ ਇੰਟਰਸਟ ਹੋਏਗਾ?
ਦੇਖੋ, ਇਹਦੇ ਬਾਰੇ ਤਾਂ ਅਸੀਂ ਕੁਛ ਨਹੀਂ, ਸਾਡਾ ਤਾਂ ਇਹ ਇੰਟਰਸਟ ਇਹ ਆ ਕਿ ਇਹ ਮਰਿਆਦਾ ਨਾਲ ਸੰਬੰਧਿਤ ਮਸਲਾ, ਗੁਰੂ ਘਰ ਦੇ ਅੰਦਰ ਜਾ ਕੇ ਗੋਲੀਆਂ ਚੱਲੀਆਂ, ਅਖੰਡ ਪਾਠ ਸਾਹਿਬ ਖੰਡਿਤ ਹੋਏ ਔਰ ਉੱਥੇ ਦੀ ਮਰਿਆਦਾ ਭੰਗ ਹੋਈ, ਤੇ ਸਰਕਾਰ ਦਾ ਕੀ ਇੰਟਰਸਟ ਹੈ ਤਾਂ ਸਰਕਾਰ ਜਿਹੜੀ ਹੈਗੀ ਆ ਉਹ ਪੱਖ ਦੱਸ ਸਕਦਾ ਹੈਗਾ।
ਹੂੰ ਹੂੰ ਹਾਂ ਜੀ ਹੂੰ
ਪਰ ਮੈਂ ਸਮਝਦਾ ਕਿ ਸਰਕਾਰ ਨੇ ਬਹੁਤ ਵੱਡੀ ਕੁਤਾਹੀ ਕੀਤੀ ਆ ਔਰ ਇਹਦੇ ਬਾਰੇ ਵੱਡੀ ਗੱਲ ਹੈ ਕਿ ਅੱਜ ਇੱਕ ਜਿਹੜੀ ਮਿਸਣੀ ਚੁੱਪ ਆ ਉਹ ਧਾਰੀ ਹੋਈ ਆ, ਚਾਹੇ ਉਹ ਅਧਿਕਾਰੀ ਨੇ ਤੇ ਚਾਹੇ ਉਹ CM Bhagwant Mann ਹੈ, ਤੇ ਬਿਲਕੁਲ ਮਿਸਣੀ ਚੁੱਪ, ਉਹਨਾਂ ਨੂੰ ਸਾਰਾ ਕੁਝ ਪਤਾ ਕਿ ਜੋ ਕੁਝ ਹੋਇਆ ਗਲਤ ਹੋਇਆ, ਪਰ ਇਹ ਆ ਵੀ ਉਹ ਇਸ ਗੱਲ ਤੇ, ਇਸ ਮੁੱਦੇ ਤੇ ਜ਼ੁਬਾਨ ਖੋਲ੍ਹਣ ਨੂੰ ਤਿਆਰ ਨਹੀਂ।
ਜੀ ਹਾਂ ਹੂੰ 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 ਹਾਂ
ਤੇ ਵੱਡੀ ਦੁਖਦਾਈ ਗੱਲ ਇਹ ਆ ਕਿ ਜਿਹੜੀਆਂ ਪੰਥਕ ਆਪਣੇ ਆਪ ਨੂੰ ਪੰਥਕ ਧਿਰਾਂ ਕਹਾਉਂਦੀਆਂ, ਉਹ ਵੀ ਇਸ ਮਸਲੇ ਤੇ ਬਿਲਕੁਲ ਚੁੱਪ ਬੈਠੀਆਂ।
ਹਾਂ, ਉਹ ਵੀ ਚੁੱਪ ਹੈ।
ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਹੈਗਾ ਕਿ ਇਹ ਜਿਹੜਾ ਗੁਰੂ ਘਰ ਵਿੱਚ ਜੋ ਕੁਝ ਹੋਇਆ ਇਹ ਵੀ ਮਰਿਆਦਾ ਦਾ ਹਿੱਸਾ ਜਾਂ ਇਹ ਗੁਰੂ ਘਰ ਜਿਹੜਾ ਹੋਵੇ ਇਹਦੀ ਵੀ ਉਨੀ ਮਹਾਨਤਾ ਹੈਗੀ ਆ ਜਿੰਨੀ ਬਾਕੀ ਗੁਰੂ ਘਰਾਂ ਦੀ ਹੈਗੀ ਆ।
ਹੂੰ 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 ਬਾਕੀ ਗੁਰੂ ਘਰਾਂ ਨੂੰ। ਗੁਰਬਖਸ਼ ਸਿੰਘ ਜੀ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਦਿਨ ਧਰਨਾ ਵੀ ਲਾਇਆ ਗਿਆ, ਉੱਥੇ ਰੋਸ ਮੁਜ਼ਾਹਰਾ ਪ੍ਰਦਰਸ਼ਨ ਵੀ ਕੀਤਾ ਗਿਆ, ਪਰ ਫਿਰ ਵੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਜਾਂ ਫਿਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਇਹਦਾ ਮਤਲਬ ਕੀ ਸਮਝਿਆ ਜਾਵੇ ਫਿਰ?
ਦੇਖੋ, ਕਿਸੇ ਨੇ ਵੀ, ਕਿਉਂਕਿ ਮੈਂ ਸਮਝਦਾ ਸਰਕਾਰ ਨੂੰ ਪਤਾ ਕਿ ਉਹਨਾਂ ਨੇ ਇਹ ਵੱਡੀ ਗਲਤੀ ਕੀਤੀ ਹੈਗੀ ਆ, ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੈ।
ਹੂੰ
ਪਰ ਇਹ ਆ ਵੀ ਅੱਜ ਇਸ ਗੱਲ ਨੂੰ ਉਹ ਚਾਹੁੰਦੇ ਨੇ ਕਿ ਇਹ ਕੱਲ੍ਹ ਤੱਕ ਉਹ ਸਾਡੇ 'ਤੇ ਸਵਾਲ ਖੜ੍ਹੇ ਕਰਦੇ ਰਹੇ, ਅੱਜ ਇਹ ਸਵਾਲ ਉਹਨਾਂ 'ਤੇ ਖੜ੍ਹੇ ਹੋਏ ਜਿਹੜੇ ਸਵਾਲ ਕੱਲ੍ਹ ਤੱਕ ਉਹ ਸਾਡੇ 'ਤੇ ਖੜ੍ਹੇ ਕਰਦੇ ਰਹੇ ਹੈਗੇ ਆ।
ਹੂੰ ਹੂੰ
ਅਤੇ ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਇਸ ਦੇ ਸੰਬੰਧ ਵਿੱਚ ਸਰਕਾਰ ਨੂੰ, ਚਾਹੇ ਉਹਨਾਂ ਨੇ ਸਿੱਟ ਵੀ ਬਣਾਈ, ਪਰ ਉਹ ਜਿਹੜੇ SSP ਦੀ ਅਗਵਾਈ ਵਿੱਚ ਇੱਥੇ ਗੋਲੀ ਚੱਲੀ, ਉਸੇ SSP ਨੂੰ ਉਹ ਸਿੱਟ ਦਾ ਮੁੱਖ ਬਣਾ ਦਿੱਤਾ ਗਿਆ।
ਹੂੰ ਹੂੰ
ਅਤੇ ਇਸ ਕਰਕੇ ਸਾਨੂੰ ਲੱਗਦਾ ਨਹੀਂ ਕਿ ਇਨਸਾਫ ਵਾਲੀ ਕੋਈ ਗੱਲ ਹੋਵੇ।
ਹਾਂ,
ਅਤੇ
ਤੁਸੀਂ ਸਿੱਟ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਸੀ?
ਸਿੱਟ ਤਾਂ ਉਹੀ ਨੇ ਜੀ, ਉਹ SSP ਸਾਹਿਬ ਹੀ ਨੇ, ਅਤੇ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਜੀ ਅਸੀਂ ਕਾਰਵਾਈ ਸਾਡੀ ਚੱਲ ਰਹੀ ਆ ਅਤੇ ਜਦੋਂ ਇਹਦਾ ਕੋਈ ਦੋਸ਼ੀ ਸਾਹਮਣੇ ਆਊਗਾ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਹੂੰ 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 ਤਾਂ ਇੱਕ ਵਾਰ ਤੁਹਾਨੂੰ ਰਿਪੋਰਟ ਦਾ ਨਿਚੋੜ ਵੀ ਦੱਸ ਦਿੰਦੇ ਆ ਕਿ ਕਿਉਂਕਿ ਜਿਹੜੀ ਇਹਨਾਂ ਨੇ ਰਿਪੋਰਟ ਸੌਂਪੀ ਹੈ ਉਹ ਅਸੀਂ 2-3 ਹਿੱਸਿਆਂ ਦੇ ਵਿੱਚ ਬਣਾਈ ਹੈ ਕਿ ਪਹਿਲਾਂ ਤਾਂ ਇਹ ਮਸਲਾ ਕੀ ਸੀਗਾ, ਪੜਤਾਲੀਆ ਰਿਪੋਰਟ ਕੀ ਕਹਿੰਦੀ ਹੈ, ਰਿਪੋਰਟ ਦੇ ਕਿਹੜੇ-ਕਿਹੜੇ ਪੱਖ ਨੇ ਜਿਹੜੇ ਉਹ ਦੇਖੇ ਗਏ, ਔਰ ਉਸ ਤੋਂ ਬਾਅਦ ਜਿਹੜਾ ਨਿਚੋੜ ਕੱਢਿਆ ਗਿਆ ਉਹ ਨਿਚੋੜ ਕੀ ਹੈ ਰਿਪੋਰਟ ਦਾ, ਉਹ ਤੁਹਾਨੂੰ ਦੱਸਦੇ ਹਾਂ। ਸਵਾਲਾਂ ਤੇ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਾ ਦਿੱਤੇ ਜਾਣਾ ਜ਼ਾਹਰ ਕਰਦਾ ਕਿ ਸਰਕਾਰ ਸਿੱਧੇ ਤੌਰ ਤੇ ਇਸ ਘਟਨਾ ਲਈ ਜ਼ਿੰਮੇਵਾਰ ਹੈ। ਪ੍ਰਸ਼ਾਸਨਿਕ ਅਧਿਕਾਰੀ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੇ ਸੀ, ਇਹ ਪੜਤਾਲੀਆ ਰਿਪੋਰਟ ਕਹਿੰਦੀ ਹੈ। ਜ਼ਖਮੀ ਹੋਏ ਸਿੰਘਾਂ ਦਾ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਇਲਾਜ ਨਹੀਂ ਕੀਤਾ ਗਿਆ। CM ਜਾਂ DGP ਦੇ ਹੁਕਮਾਂ ਤੋਂ ਬਗੈਰ ਇੰਨੀ ਵੱਡੀ ਕਾਰਵਾਈ ਨਹੀਂ ਹੋ ਸਕਦੀ। ਗੁਰੂ ਘਰ ਦੀ ਮਰਿਆਦਾ ਦਾ ਘਾਣ ਕੀਤਾ ਗਿਆ। ਇਸ ਘਟਨਾ ਦੇ ਬਾਵਜੂਦ ਸਰਕਾਰ ਨੇ ਚੁੱਪੀ ਧਾਰੀ ਹੋਈ ਹੈ। ਇੰਨੀ ਵੱਡੀ ਘਟਨਾ ਦੇ ਬਾਵਜੂਦ ਇਕੱਠੇ ਕੀਤੇ ਗਏ ਤੱਥ ਦਰਸਾਉਂਦੇ ਨੇ ਗੁਰੂ ਸਾਹਿਬ ਦੀ ਹਦੂਦ ਅੰਦਰ ਨਹੀਂ ਸੀ ਲਾਅ ਐਂਡ ਆਰਡਰ ਦੀ ਕੋਈ ਵੀ ਸਮੱਸਿਆ। DC ਅਤੇ SSP ਨੇ ਨਹੀਂ ਦਿੱਤੇ ਪੜਤਾਲੀਆ ਕਮੇਟੀ ਦੇ ਸਵਾਲਾਂ ਦੇ ਜਵਾਬ। SriAkalTakhtSahib ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ। ਫਾਇਰਿੰਗ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਕਿਸੇ ਘਿਨਾਉਣੇ ਜੁਰਮ ਦਾ ਸੰਕੇਤ ਦਿੰਦਾ, ਇਹ ਪੜਤਾਲੀਆ ਰਿਪੋਰਟ ਕਹਿ ਰਹੀ ਹੈ। ਬੂਟਾਂ ਸਣੇ ਗੁਰੂ ਘਰ ਦੇ ਵਿੱਚ ਦਾਖਲ ਹੋਣਾ, 1000 ਤੋਂ ਵੱਧ ਗੋਲੀਆਂ ਚਲਾਉਣਾ ਕਿਸੇ ਵੀ ਤਰ੍ਹਾਂ ਦੇ ਨਾਲ ਜਾਇਜ਼ ਨਹੀਂ। ਜਾਂਚ ਦੌਰਾਨ ਪੈਦਾ ਹੋਏ ਤਿੰਨ ਵੱਡੇ ਸਵਾਲ ਵੀ ਨੇ। ਉਹ ਸਵਾਲ ਵੀ ਤੁਹਾਨੂੰ ਦੱਸ ਦਿੰਦੇ ਕਿ ਉਹ ਕੀ ਸਵਾਲ ਨੇ ਜਿਹੜੇ ਇਸ ਪੂਰੀ ਜਾਂਚ ਰਿਪੋਰਟ ਦਾ ਹਿੱਸਾ ਬਣਦੇ ਨੇ। ਉਹ ਸਵਾਲ ਨੇ, ਕਿਸ ਦੇ ਹੁਕਮ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋਈ ਹੈ? ਕੋਈ ਭੜਕਾਹਟ, ਕੋਈ ਕੁਝ ਨਹੀਂ ਸੀ ਤਾਂ ਦਾਖਲ ਕਿਵੇਂ ਹੋ ਗਈ? ਦੂਜਾ, ਗੁਰਦੁਆਰਾ ਸਾਹਿਬ ਦੀ ਮਰਿਆਦਾ ਭੰਗ ਕਿਉਂ ਕੀਤੀ ਗਈ? ਇਹ ਸਭ ਤੋਂ ਵੱਡਾ ਸਵਾਲ ਹੈ। ਗੁਰੂ ਘਰ ਦੀ ਮਰਿਆਦਾ ਕਿਉਂ ਭੰਗ ਕੀਤੀ ਗਈ ਔਰ ਕਿਸ ਦੇ ਹੁਕਮਾਂ ਦੇ ਤਹਿਤ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਹ ਗੋਲੀਆਂ ਚਲਾਈਆਂ ਗਈਆਂ? ਸਵਾਲ ਬਹੁਤ ਸਾਰੇ ਨੇ, ਜਵਾਬ ਦੇਣੇ ਪੈਣੇ ਨੇ ਸਰਕਾਰ ਨੂੰ। ਗੁਰਬਖਸ਼ ਸਿੰਘ ਖਾਲਸਾ ਜੀ, ਹੁਣ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਕਿ ਇਸ ਘਟਨਾ ਦੇ ਲਈ CM ਜ਼ਿੰਮੇਵਾਰ ਨੇ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ? ਜੋ ਮਰਿਆਦਾ, ਜਿੰਨਾ ਕਿ ਮੈਨੂੰ ਪਤਾ ਹੈ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਤੁਸੀਂ ਕਿਸੇ ਨੂੰ ਤਲਬ ਕਰਨਾ ਤਾਂ ਨਾ ਤਾਂ ਕਿਸੇ ਗੈਰ ਸਿੱਖ ਨੂੰ ਕਰ ਸਕਦੇ ਹੋ, ਨਾ ਪਤਿਤ ਸਿੱਖ ਨੂੰ ਕਰ ਸਕਦੇ ਹੋ।
ਹਾਂਜੀ, ਇਹਦੇ ਲਈ ਅਗਲੇਰੀ ਕਿਸੇ ਵੀ ਕਾਰਵਾਈ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 1 ਤਰੀਕ ਨੂੰ ਜਿਹੜਾ ਹੈਗਾ ਠੀਕ 12 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਹੈਗਾ ਜਨਰਲ ਇਜਲਾਸ ਸੱਦਿਆ ਤੇ ਉਹਦੇ ਵਿੱਚ ਸਾਰੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਰਾਏ ਲਈ ਜਾਊਗੀ ਤੇ ਅਗਲੀ ਜਿਹੜੀ ਰਣਨੀਤੀ ਹੈ ਉਹ ਉਹਦੇ ਵਿੱਚ ਉਹਦਾ ਐਲਾਨ ਕੀਤਾ ਜਾਏਗਾ। ਪਰ ਇਹ ਮੁੱਦਾ ਜਿਹੜਾ ਹੈਗਾ ਇਸ ਤਰ੍ਹਾਂ ਨਹੀਂ ਵੀ ਇਹਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਊਗਾ ਔਰ ਇਹਦੇ ਲਈ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ, ਚਾਹੇ ਉਹ ਕਾਨੂੰਨੀ ਪੱਖ ਤੋਂ ਆ ਤੇ ਚਾਹੇ ਜਿਹੜੀ ਸੰਗਤੀ ਰੂਪ ਦੇ ਵਿੱਚ ਹੈਗੀ ਆ।
ਪਰ ਗੁਰਬਖਸ਼ ਸਿੰਘ ਜੀ, ਤੁਸੀਂ ਇੱਕ ਇਤਰਾਜ਼ ਪਹਿਲਾਂ ਵੀ ਜਤਾਇਆ, ਇਸ ਪੂਰੇ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਕੇ ਹੋਰ ਕੋਈ ਵੀ ਸਿੱਖ ਜਥੇਬੰਦੀਆਂ ਕਿਉਂ ਨਹੀਂ ਆਵਾਜ਼ ਚੁੱਕ ਰਹੀਆਂ ਜਾਂ ਤੁਹਾਡੇ ਨਾਲ ਕਿਉਂ ਨਹੀਂ ਖੜਾ ਹੋ ਰਹੀਆਂ? ਕਿਉਂ ਇਹ ਮਸਲਾ ਤੁਹਾਨੂੰ ਲੱਗਦਾ ਕਿ ਇੰਨਾ ਵੱਡਾ ਹੈ ਨਹੀਂ ਕਿ ਉਹ ਗੁਰੂ ਘਰ ਦੀ ਮਰਿਆਦਾ ਨੂੰ ਨਾ ਸਮਝਦੇ ਹੋਣ ਜਾਂ ਨਾ ਦੇਖਦੇ ਹੋਣ, ਇਸ ਕਰਕੇ ਉਹ ਤੁਹਾਡੇ ਨਾਲ ਨਹੀਂ ਖੜ ਰਹੇ?
ਦੇਖੋ, ਇਹ ਤਾਂ ਸਿੱਖ ਸੰਗਤਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਲੋਕ ਪਿਛਲੀਆਂ ਸਰਕਾਰਾਂ ਦੇ ਸਮੇਂ ਵਿੱਚ ਔਰ ਉਚੇਚੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜੇ ਕੋਈ ਮਾੜੀ ਜਿਹੀ ਵੀ ਗੱਲ ਹੋ ਜਾਂਦੀ ਸੀ, ਉਹਨੂੰ ਐਡਾ ਬੜਾ ਬਾਤ ਦਾ ਪਤੰਗੜ ਬਣਾ ਦਿੰਦੇ ਸੀਗੇ। ਅੱਜ ਪਿਛਲੇ ਸਮੇਂ ਵਿੱਚ ਇੰਨੀਆਂ ਘਟਨਾਵਾਂ ਵਾਪਰ ਗਈਆਂ, ਮੈਂ ਤਾਂ ਹੈਰਾਨ ਆ ਕਿ ਇਹ ਲੋਕ ਜਿਹੜੇ ਹੈਗੇ ਆ ਇੰਨੇ ਜ਼ਿਆਦਾ ਮਤਲਬ ਸਰਕਾਰ ਦੇ ਹੱਥਾਂ 'ਚ ਖੇਡ ਰਹੇ ਆ ਕਿ ਅੱਜ ਇੱਕ ਵੀ ਲਫ਼ਜ਼ ਬੋਲਣ ਨੂੰ ਤਿਆਰ ਨਹੀਂ ਹੈਗਾ ਔਰ ਇਹ ਬੜਾ ਮੰਦਭਾਗਾ ਆ। ਤੇ ਇਸ ਕਰਕੇ ਜਿਹੜੀ ਸੰਗਤ ਹੈਗੀ ਆ ਉਹ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਦੇਵੇ ਬਈ ਸੱਚ ਕੀ ਆ ਤੇ ਝੂਠ ਕੀ ਆ।
ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੁਰਬਖਸ਼ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪੜਤਾਲੀਆ ਕਮੇਟੀ ਜਿਹੜੀ ਬਣਾਈ ਸੀ, ਗੁਰਬਖਸ਼ ਸਿੰਘ ਖਾਲਸਾ ਵਾਈਸ ਪ੍ਰੈਜ਼ੀਡੈਂਟ SGPC ਦੀ ਪ੍ਰਧਾਨਗੀ ਹੇਠ ਬਣਾਈ ਸੀ ਔਰ ਇਹਨਾਂ ਨੇ ਸਾਰੀ ਜਾਂਚ ਪੜਤਾਲ ਕੀਤੀ ਔਰ ਜਾਂਚ ਪੜਤਾਲ ਮੁਕੰਮਲ ਕਰਨ ਤੋਂ ਬਾਅਦ ਸਾਰੀ ਦੀ ਸਾਰੀ ਰਿਪੋਰਟ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਕੋਲ ਪਹੁੰਚ ਚੁੱਕੀ ਹੈ। SGPC ਦੇ ਪ੍ਰਧਾਨ ਸਾਹਿਬ ਨੂੰ ਸੌਂਪੀ ਗਈ, ਉਹਨਾਂ ਨੇ ਸੌਂਪ ਦਿੱਤੀ ਹੈ ਔਰ ਨਿਚੋੜ ਇਹ ਕੱਢਿਆ ਗਿਆ ਕਿ ਇਸ ਪੂਰੇ ਮਸਲੇ ਦੇ ਸਿੱਧੇ ਤੌਰ ਤੇ ਜ਼ਿੰਮੇਵਾਰ ਮੁੱਖ ਮੰਤਰੀ ਨੇ। ਹੁਣ ਅੱਗੇ ਦੀ ਕੀ ਕਾਰਵਾਈ ਹੁੰਦੀ ਹੈ, ਸ਼੍ਰੋਮਣੀ ਕਮੇਟੀ ਕਾਰਵਾਈ ਕੀ ਕਰਦੀ ਹੈ, ਜਥੇਦਾਰ ਸਾਹਿਬ ਕੀ ਕਾਰਵਾਈ ਕਰਦੇ ਨੇ, ਉਸ ਤੇ ਨਜ਼ਰ ਰਹੇਗੀ। ਪਰ ਜਨਰਲ ਇਜਲਾਸ ਸੱਦ ਲਿਆ ਗਿਆ ਔਰ ਉਸ ਦੇ ਵਿੱਚ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਕੋਈ ਸਖਤ ਫੈਸਲਾ ਲੈ ਸਕਦੇ ਹਾਂ ਜੇਕਰ ਸਰਕਾਰ ਨੇ ਇਸ ਮਸਲੇ ਨੂੰ ਹੱਲ ਨਾ ਕੀਤਾ, ਕਿਉਂਕਿ ਹਾਲੇ ਤੱਕ ਕਿਸੇ ਦੇ ਕੋਈ ਟਰਾਂਸਫਰ ਨਹੀਂ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਇਸ ਘਟਨਾਕ੍ਰਮ ਦੇ ਪਿੱਛੇ ਹੈ ਕੌਣ ਹੈ, ਇਹ ਹੀ ਨਹੀਂ ਪਤਾ ਲੱਗ ਪਾਇਆ ਕਿ ਪੁਲਿਸ ਨੂੰ ਇੰਨੀ ਜ਼ਬਰਦਸਤੀ ਕਿਉਂ ਕਰਨੀ ਪਈ।